ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਨੇ ਕੀਤਾ ਖੇਡਾਂ ਵਿੱਚ ਫਿਰ ਕਮਾਲ, ਪੰਜਵੀਂ ਵਾਰੀ ਜਿੱਤੀ ਮੌਲਾਨਾ ਅਬਦੁਲ ਕਲਾਮ ਆਜ਼ਾਦ ਖੇਡ ਟਰਾਫ਼ੀ। 25 ਟਾਈਮ ਜਿੱਤ ਚੁੱਕੀ ਹੈ ਜੀ ਮਾਕਾ ਟਰਾਫ਼ੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਅੱਜ ਟਰਾਫ਼ੀ ਪਹੁੰਚੀ, ਜਿੱਥੇ ਸਪੋਰਟਸ ਸਟਾਫ ਤੇ ਵਿਦਿਆਰਥੀਆਂ ਨੇ ਟਰਾਫ਼ੀ ਦਾ ਸਵਾਗਤ ਕੀਤਾ। ਵਿਦਿਆਰਥੀ ਬਹੁਤ ਖੁਸ਼ ਸਨ, ਖੁਸ਼ੀ ਵਿੱਚ ਭੰਗੜੇ ਪਾ ਰਹੇ ਸਨ। ਉਹਨਾਂ ਨੇ ਰਾਸ਼ਟਰਪਤੀ ਦਾ ਧੰਨਵਾਦ ਕੀਤਾ ਕਿ ਸਾਨੂੰ ਪੰਜਵੀਂ ਵਾਰ ਇਸ ਟਰਾਫ਼ੀ ਨਾਲ ਸਨਮਾਨਿਤ ਕੀਤਾ ਗਿਆ ਏ। ਖੇਡਾਂ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਇਹ ਅਹਿਮ ਕਦਮ, ਅਹਿਮ ਉਪਲਬਧੀ ਹੈ ਜੀ।
ਮੇਰਾ ਨਾਮ ਸਤਪਾਲ ਸੋਖੀ ਹੈ ਜੀ, ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸੈਨੇਟ ਮੈਂਬਰ ਹਾਂ ਜੀ।
ਹਾਂਜੀ, ਅੱਜ ਜਿਹੜੀ ਇਹ ਪੰਜਵੀਂ ਵਾਰੀ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ ਮਾਕਾ ਟਰਾਫੀ ਦੀ।
ਇਹ ਇੱਕ ਬਹੁਤ ਵੱਡੀ ਜਿੱਤ ਹੈ ਜੀ ਪੰਜਾਬ ਵਾਸਤੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਸਤੇ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਬੱਚਿਆਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਵੀਂ ਵਾਰ ਮਾਨਯੋਗ ਰਾਸ਼ਟਰਪਤੀ ਜੀ ਨੇ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਇਹ ਟਰਾਫੀ ਦਿੱਤੀ ਹੈ ਕਿ ਇਹ ਜਿਹੜਾ ਖਿਤਾਬ ਹੈ, ਇਹ ਜਿਹੜੀ ਟਰਾਫੀ ਹੈ, ਇਹ ਇੰਡੀਆ ਦੀ ਸਭ ਤੋਂ ਵੱਡੀ ਜਿਹੜੀ ਆ ਮਾਣ ਵਾਲੀ ਗੱਲ ਹੈ, ਸਭ ਤੋਂ ਵੱਡੀ ਟਰਾਫੀ ਹੈ। ਤੇ ਸਿਲਵਰ ਜੁਬਲੀ ਜਿਹੜੀ ਹੈ ਪੰਜਵੀਂ ਵਾਰ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਇਹ ਜਿੱਤ ਕੇ ਲੈ ਕੇ ਆਈ ਹੈ, ਸਾਡੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਪੰਜਾਬ ਦੇ ਸਟੂਡੈਂਟਾਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ।
ਬੱਚਿਆਂ ਦਾ ਤੋਹਫਾ ਆ, ਯੂਨੀਵਰਸਿਟੀ ਵਾਸਤੇ ਬੜੀ ਤਗੜੀ ਉਪਲਬਧੀ ਆ ਜੀ ਇਹ। 25ਵੀਂ ਵਾਰੀ, ਟੋਟਲ 25 ਵਾਰੀ ਕਿਸੇ ਇੱਕ ਟਰੋਫੀ ਨੂੰ ਕਬਜ਼ਾ ਕਰਕੇ ਰੱਖਣਾ ਅਤੇ ਜਦੋਂ ਤੁਸੀਂ ਰਾਸ਼ਟਰਪਤੀ ਭਵਨ 'ਚ ਜਾਓ ਤੇ ਉਹ ਤੁਹਾਨੂੰ ਪਹਿਲਾਂ ਹੀ ਕਹਿ ਦੇਣ, ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜੇ, ਕਿ ਉਹਨਾਂ ਦੇ ਮਨ ਦੇ ਵਿੱਚ ਪਹਿਲਾਂ ਹੀ ਆ ਕਿ ਜੇ ਇਸ ਟਰੋਫੀ ਨੂੰ ਕੋਈ ਜਿੱਤ ਸਕਦਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿੱਤ ਸਕਦੀ ਆ। ਤੇ 25 ਸਾਲ, 25ਵੀਂ ਵਰ੍ਹੇਗੰਢ ਸਿਲਵਰ ਜੁਬਲੀ ਦੇ ਤੌਰ ਤੇ ਬੱਚਿਆਂ ਦੇ ਵਿੱਚ ਖੁਸ਼ੀ ਆ, ਸਟਾਫ ਮੈਂਬਰ ਦੇ ਵਿੱਚ ਖੁਸ਼ੀ ਆ। ਸਾਡੇ ਮਾਨਯੋਗ ਵਾਈਸ ਚਾਂਸਲਰ ਜੀ, ਜਿਹੜੀਆਂ ਉਹਨਾਂ ਨੇ ਪਾਲਿਸੀਆਂ ਸਪੋਰਟਸ ਪ੍ਰਤੀ ਬਣਾਈਆਂ ਨੇ, ਸਾਡੇ ਰਜਿਸਟਰਾਰ ਸਾਹਿਬ ਨੇ, ਡੀਨ ਅਕੈਡਮਿਕ ਲਾ ਲਓ, ਸਾਰੀ ਐਡਮਿਨਿਸਟ੍ਰੇਸ਼ਨ, ਪ੍ਰਿੰਸੀਪਲ ਸਾਡੇ ਕਾਲਜਾਂ ਦੇ, HOD ਸਾਡੇ ਜਿਹੜੇ ਨੇ ਕਾਲਜਾਂ ਦੇ, ਜਿਹੜੀਆਂ ਉਹਨਾਂ ਨੇ ਸਪੋਰਟਸ ਪ੍ਰਤੀ ਜਿਹੜਾ ਆਪਣਾ ਹਾਂ ਪੱਕੀ ਨਾਅਰਾ ਮਾਰਿਆ ਜਿਹੜਾ ਜੀ, ਇਹ ਸਾਰੀ ਉਸ ਚੀਜ਼ ਦੀ ਅਚੀਵਮੈਂਟ ਹੈ ਜੀ।
ਜੀ, ਅੱਜ ਕੀ ਤੁਸੀਂ ਗੇਮ ਕਿਹੜੀ ਖੇਡਦੇ ਹੋ?
ਹਾਂਜੀ, ਹਾਂਜੀ। ਮੈਂ ਰਗਬੀ ਦੀ ਪਲੇਅਰ ਹਾਂ।
ਅੱਛਾ, ਤੁਸੀਂ ਗਏ ਸੀ ਉੱਥੇ ਨਾਲ?
ਹਾਂਜੀ, ਹਾਂਜੀ।
ਕਿੱਦਾਂ ਦਾ ਲੱਗਾ, ਪੰਜਵੀਂ ਵਾਰੀ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ?
25 ਵਾਰੀ ਆਪਣੀ ਮਨਾਈ ਜਾ ਰਹੀ ਹੈ। ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਸ ਯੂਨੀਵਰਸਿਟੀ ਦਾ ਹਿੱਸਾ ਹੈ। ਸਾਡੀ ਯੂਨੀਵਰਸਿਟੀ ਦਾ ਪੂਰੇ ਇੰਡੀਆ 'ਚ ਨਾਮ ਹੈ, ਫਸਟ ਨੰਬਰ ਤੇ ਆਈ ਹੈ। ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਹੈ, ਬਹੁਤ ਖੁਸ਼ੀ ਹੋ ਰਹੀ ਹੈ।
ਹਾਂਜੀ, ਹਾਂਜੀ, ਤੁਹਾਡਾ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਮਨਜੋਤ ਕੌਰ।
ਹਾਂਜੀ, ਕੀ ਕਰਦੇ ਹੋ ਤੁਸੀਂ?
ਮੈਂ ਸਪੋਰਟਸ ਦੀ ਹਾਂ।
ਕਿਹੜੇ ਕਿਹੜੇ ਗੇਮ ਖੇਡਦੇ ਹੋ?
ਕਾਇਕਿੰਗ, ਕਨੋਇੰਗ।
ਅੱਛਾ, ਹਾਂਜੀ?
Kayaking, canoeing, water sports.
Water sports, ਠੀਕ ਹੈ। ਤੁਸੀਂ ਇੱਥੇ ਪਾਰਟਿਸਿਪੇਟ ਕੀਤਾ ਸੀ ਕਿਸੇ ਗੇਮ?
ਬਿਲਕੁਲ, ਆਲ ਇੰਡੀਆ 'ਚ ਮੈਡਲ ਆ।
ਅੱਛਾ ਜੀ, ਤੁਹਾਡਾ ਮੈਡਲ ਆਲ ਇੰਡੀਆ 'ਚ ਮੈਡਲ?
ਹਾਂਜੀ।
ਤੇ ਕਿਸ ਤਰ੍ਹਾਂ ਤੁਹਾਡੇ ਪੇਰੈਂਟਸ ਨੇ ਤੁਹਾਡੀ ਹੈਲਪ ਕੀਤੀ ਜਾਂ ਤੁਹਾਡੀ ਆਪਣੇ ਆਪ ਗਈ ਜਾਂ ਟੀਚਰਸ ਨੇ ਕਿੱਦਾਂ ਹੈਲਪ ਕੀਤੀ ਤੁਹਾਡੀ?
ਮੇਰੇ ਟੀਚਰਸ ਵੀ ਬਹੁਤ ਅੱਛੇ ਨੇ, HMP college ਦੀ ਮੈਂ ਸਟੂਡੈਂਟ ਆ ਔਰ ਮੇਰੇ ਪੇਰੈਂਟਸ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ।
ਅੱਛਾ ਜੀ, ਤੇ ਹੁਣ ਅੱਗੇ ਕੀ ਜਿਹੜਾ ਹੈਗਾ ਪਲਾਨ ਨੇ ਆਪਣੇ?
ਕੁਛ ਨਹੀਂ, ਬਸ ਪੰਜਾਬ ਨੂੰ ਬਹੁਤ ਸਾਰੇ ਮੈਡਲ ਦੇਵਾਂਗੇ ਔਰ ਆਪਣਾ ਨਾਮ ਰੋਸ਼ਨ ਕਰਾਂਗੇ।
ਓਲੰਪਿਕਸ ਦੇ ਵਿੱਚ?
ਯੈਸ।
ਓਲੰਪਿਕਸ ਵਿੱਚ ਜਾਣਾ?
ਹਾਂਜੀ, ਹਾਂਜੀ। ਓਕੇ ਜੀ।